ਹਾਂਜੀ।
ਵੀ ਵੱਧ ਤੋਂ ਵੱਧ ਗੁਰੂ ਵਾਲੇ ਬਣੋ, ਬਾਣੀ ਤੇ ਬਾਣੀ ਦੇ ਧਾਰਨੀ ਹੋ।
ਹਾਂਜੀ। ਠੀਕ ਹੈ ਜੀ।
ਤੇ ਤੇ ਗੁਰੂ ਆਪੇ ਰਸਤਾ ਦਿੰਦਾ, ਉਹ ਰਸਤੇ ਤੇ ਚੱਲੋ।
ਠੀਕ ਹੈ ਜੀ। ਹਾਂਜੀ ਹਾਂਜੀ, ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਤੁਹਾਡਾ ਸਵਾਗਤ ਹੈ Deep Jatt Kotbhai ਦੇ ਚੈਨਲ ਤੇ। ਅੱਜ ਆਪਾਂ ਸੱਜਣੋਂ ਆਏ ਆ ਵੀ ਕੋਟਭਾਈ ਪਿੰਡ ਦੇ ਵਿੱਚ ਖੜੇ ਆ ਤੇ ਆਪਣੇ ਨਾਲ ਹੈਗੇ ਆ ਜੀ ਬੁੱਟਰ ਬੂਹੇ ਦੇ ਦੋਸਤੋ ਖਾਲਸਾ ਜੀ, ਤੇ ਆਪਾਂ ਕਰਦੇ ਆ ਬਾਬੇ ਨਾਲ ਗੱਲਾਂ ਜੀ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ ਜੀ। ਹਾਂਜੀ ਬਾਬਾ ਜੀ, ਤੁਸੀਂ ਅੱਜ ਜੀ ਕੀ ਸੁਨੇਹਾ ਲਾਉਣੇ ਚਾਹੁੰਦੇ ਹੋ ਜੀ ਫੇਸਬੁੱਕ ਤੇ YouTube ਤੇ ਜਿਹੜੇ ਆਪਣੇ ਵੇਖਦੇ ਆ ਵੀ ਸਿੱਖੀ ਵੱਲ ਵੀ ਵੱਧ ਤੋਂ ਵੱਧ ਜਾਣਾ ਚਾਹੀਦਾ, ਤੁਸੀਂ ਕੀ ਸੁਨੇਹਾ ਵੀ ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ?
ਅਸੀਂ ਤਾਂ ਇਹੀ ਕਹਿੰਦੇ ਆ, ਸਾਡਾ ਤਾਂ ਇਹੀ ਸੁਨੇਹਾ ਹੈ ਫੇਸਬੁੱਕ, YouTube ਤੇ ਜਾਂ ਜਿਹੜੇ ਵੀ ਇੰਸਟਾਗ੍ਰਾਮ ਜਾਂ ਸੋਸ਼ਲ ਮੀਡੀਆ ਜੋ ਵੀ ਚਲਾਉਂਦੇ ਆ, ਵੀ ਵੱਧ ਤੋਂ ਵੱਧ ਗੁਰੂ ਵਾਲੇ ਬਣੋ, ਬਾਣੀ ਤੇ ਬਾਣੀ ਦੇ ਧਾਰਨੀ ਹੋ।
ਹਾਂਜੀ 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 ਹਾਂਜੀ। ਠੀਕ ਹੈ ਜੀ।
ਤੇ ਇਹ ਜਿਹੜੀ ਕੋਈ ਨੌਜਵਾਨੀ ਆ, ਬੇਰੁਜ਼ਗਾਰੀ ਆ, ਉਹ ਵੀ ਵੱਧ ਤੋਂ ਵੱਧ ਗੁਰੂ ਵਾਲੇ ਮੈਂ ਬਣੋ ਤੇ ਗੁਰੂ ਆਪੇ ਰਸਤਾ ਦਿੰਦਾ, ਉਹ ਰਸਤੇ ਤੇ ਚੱਲੋ ਤੇ ਨਸ਼ਿਆਂ ਨੂੰ ਤਿਆਗੋ।
ਹਾਂਜੀ ਹਾਂਜੀ। ਠੀਕ ਹੈ ਜੀ। ਹਾਂਜੀ ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
ਤੇ ਅਸੀਂ ਤਾਂ ਇਹੀ ਕਹਿੰਦੇ ਆ ਸਾਰਿਆਂ ਨੂੰ।
ਹਾਂਜੀ ਦਰਸ਼ਕੋ ਜੀ, ਬਾਬੇ ਦੀਆਂ ਜਿਵੇਂ ਤੁਸੀਂ ਗੱਲਾਂ ਸੁਣੀਆਂ ਜੀ, ਤੇ ਜਰੂਰ ਜੀ ਗੱਲਾਂ ਤੇ ਅਮਲ ਕਰਿਓ ਜੀ। ਚਲੋ ਠੀਕ ਆ ਜੀ, ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ ਕੀ।